ਇਹ ਕਿੰਨੀ ਕਾਰਵਾਈ ਨਾਲ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਇਹ ਵੀਡੀਓ ਬਹੁਤ ਜ਼ਰੂਰੀ ਆ ਸਾਰੇ ਸਿੱਖ ਸੰਗਤਾਂस्ते ਤੇ ਖਾਸ ਕਰਕੇ ਉਹਨਾਂ ਦੀ ਜਿਨ੍ਹਾਂ ਦੀ ਸ਼ਰਧਾ ਨਾਲ ਸਰ ਬਾਬਾ ਨਾਨ ਸਿੰਘ ਜੀ ਦੇ ਨਾਲ ਜੁੜੀ ਹੋਈ ਆ ਤੇ ਅਸੀਂ ਵੀ ਉੱਥੇ ਆਉਂਦੇ ਜਾਂਦੇ ਸੀ ਤੇ ਜਦੋਂ ਪਿੱਛੇ ਚਰਨ ਘਾਟ ਦੇ ਵਿੱਚ ਰੇਪ ਹੁੰਦੇ ਆ ਫੇ ਮਸਲੇ ਹਾਈਲਾਈਟ ਹੁੰਦੇ ਆ ਬਾਬਿਆਂ ਦੇ ਫੇਰ ਜੱਸੀ ਦਾ ਕੇਸ ਸਾਹਮਣੇ ਆਉਂਦਾ ਜਿਹੜਾ ਬੱਚੇ ਨਾਲ ਰੇਪ ਹੋਇਆ ਠਾਠ ਦੇ ਵਿੱਚ ਤੇ ਬੜਾ ਗੁੱਸਾ ਆਇਆ ਤੇ ਅਸੀਂ ਮੀਡੀਆ ਦੇ ਵਿੱਚ ਵੀ ਇਹ ਕੁਐਸਚਨ ਖੜੇ ਕੀਤੇ ਵੀ ਉੱਥੋਂ ਦਾ ਜਿਹੜਾ ਮੁਖੀ ਆ ਬਾਬਾ ਲੱਖਾ ਸਿੰਘ ਜਾਂ ਦੂਜੇ ਮੁਖੀ ਕਿਉਂ ਨਹੀਂ ਬੋਲਦੇ ਤੇ ਫਿਰ ਕੁਝ ਟਾਈਮ ਬਾਅਦ ਮਹੀਨਾ ਕੁ ਬਾਅਦ ਇੱਕ ਬੀਬੀ ਦਾ ਬਿਆਨ ਆਉਂਦਾ ਤੁਸੀਂ ਵੇਖਿਆ ਹੀ ਸਾਰਿਆਂ ਨੇ ਕੇਸ ਕੀ ਸਹੀ ਆ ਜਿਨ੍ਹਾਂ ਨੇ ਬਾਬੇ ਲੱਖੇ ਦੇ ਲਿਜਾਮ ਲਾਏ ਅਸੀਂ ਉਹਦੀ ਵੀ ਤਵਦੀਸ਼ ਕਰਨੀ ਸ਼ੁਰੂ ਕਰ ਦਿੱਤੀ ਸੀਗੀ ਜਦੋਂ ਗੱਲਬਾਤ ਕਰਦੇ ਕਰਦੇ ਤੇ ਇਹਨਾਂ ਨੇ ਕੀ ਕੀਤਾ ਨਾਲਕ ਸਰ ਸੰਪਰਦਾ ਨੇ 5 ਤਰੀਕ ਨੂੰ ਇਸੇ ਮਹੀਨੇ ਦੀ 5 ਤਰੀਕ ਨੂੰ 12ਵੇਂ ਮਹੀਨੇ ਦੀ ਨੂੰ ਕੱਠ ਰੱਖ ਲਿਆ ਤੇ ਉਹ ਕੱਠ ਦਾ ਨਾ ਰੱਖਿਆ ਸੰਤ ਸਮਾਜ ਦਾ ਕੱਠ ਇਹ ਸੰਤ ਸਮਾਜ ਇਕੱਠੇ ਹੋ ਗਏ ਵੀ ਇਹ ਜਿਹੜੀ ਹੈਗੀ ਆ ਵੀ ਨਿੰਦਾ ਨਾ ਕੀਤੀ ਜਾਵੇ ਸਥਾਨਾਂ ਦੀ ਤੇ ਬਸ ਚੁੱਪ ਕਰ ਲਈ ਜਾਂ ਮੈਰੋ ਵਾਲੇ ਤੋਂ ਮਾਫੀ ਮੰਗਾਈ ਜਾਵੇ ਦੇਖੋ ਆਪਾਂ ਪਹਿਲਾਂ ਕਿਹਾ ਸੀਗਾ ਵੀ ਸਿਕਿਉਰਿਟੀ ਜਿੰਨੀ ਮਰਜ਼ੀ ਲੈ ਲਓ ਆਪਾਂ ਬਸ ਆਖਦਾ ਕਰਾਂਗੇ ਜਿੱਥੇ ਵੀ ਕੋਈ ਗਲਤ ਆ ਨਾ ਤੇ ਆਪਾਂ ਨਹੀਂ ਡਰੇਗੇ ਨਾ ਆਪਾਂ ਕਿਸੇ ਕੇਸ ਤੋਂ ਡਰਦੇ ਆ ਨਾ ਆਪਾਂ ਕਿਸੇ ਗੋਲੀ ਤੋਂ ਨਾ ਮੌਤ ਤੋਂ ਨਾ ਕਿਸੇ ਆਪਣ ਨੂੰ ਬੰਦੇ ਦਾ ਡਰ ਚਾਹੇ ਇਹਨਾਂ ਦੀ ਸਰਕਾਰ ਨਾਲ ਪੰਜਾਬ ਸਰਕਾਰ ਨਾਲ ਵੀ ਇਹਨਾਂ ਦੀ ਬਹਿਣੀ ਉੱਠਣੀ ਆ ਸੈਂਟਰ ਗਵਰਨਮੈਂਟ ਨਾਲ ਵੀ ਬਹਿਣੀ ਉੱਠਣੀ ਆ ਪਰ ਆਪਾਂ ਨੂੰ ਡਰ ਕੋਈ ਨਹੀਂ ਹੈ ਕਿਉਂ ਡਰੇ ਨਹੀਂ ਹੈ ਵੀ ਮੇਰੇ ਕੋਲ ਜਿਗਰਾ ਅਸਲ ਦੇ ਵਿੱਚ ਸੰਗਤ ਨੂੰ ਦੱਸਦਾ ਡਰ ਮੈਨੂੰ ਇਸ ਕਰਕੇ ਨਹੀਂ ਹੈਗਾ ਮੇਰੇ ਕੋਲ ਤੁਸੀਂ ਸਾਰੇ ਭੈਣ ਭਰਾ ਹੈਗੇ ਆ ਤੇ ਮੈਂ ਤੁਹਾਡਾ ਬਹੁਤ ਸਤਿਕਾਰ ਕਰਦਾ ਤੇ ਸਭ ਦਾ ਧੰਨਵਾਦ ਕਰਦਾ ਤੁਸੀਂ ਹਰੇ ਕਮਰੇ ਨਾਲ ਖੜਦੇ ਆ ਤੇ ਸਾਡੀ ਇੱਕੋ ਹੀ ਜੈਦ ਰਹੀ ਆ ਉਹ ਜੀ ਬਾਬਾ ਲੱਖਾ ਉਥੋਂ ਦਾ ਜਿਹੜਾ ਮੁਖੀ ਆ ਜਾਂ ਉਹ ਦੂਜੇ ਆ ਇਹ ਮੰਨਣ ਚਰਨ ਘਾੜ ਦੇ ਵਿੱਚ ਰੇਪ ਹੋਏ ਆ ਬੱਚੀਆਂ ਨਾਲ ਇਹ ਮੰਨਣ ਵੀ ਜੱਸੀ ਤੁਹਾਡਾ ਮੁਲਾਜ਼ਮ ਸੀ ਉਹਨੇ ਰੇਪ ਕੀਤਾ ਤੇ ਇਹ ਕਹਿਣ ਜਿਨ੍ਹਾਂ ਦੀ ਸ਼ਰਦਾ ਬਾਬਾ ਲਾਲ ਸਿੰਘ ਸਥਾਨ ਪ੍ਰਤੀ ਸੀ ਤੇ ਜਿਹੜੇ ਨਾਨਕਸਰ ਨੂੰ ਮੰਨਦੇ ਆ ਵੀ ਉਹਨਾਂ ਦੇ ਮਨ ਨੂੰ ਠੇਸ ਪਹੁੰਚੀ ਤੇ ਬਾਬਾ ਲੱਖਾ ਸਿੰਘ ਮੁਖੀ ਹੋਣ ਦੇ ਨਾਤੇ ਉਹ ਸਾਰੀਆਂ ਜਿਹੜੀਆਂ ਗਲਤੀਆਂ ਹੋਈਆਂ ਇਹਨਾਂ ਦੀ ਕਾਰਜਗਾਰੀ ਦੇ ਵਿੱਚ ਢਿੱਲ ਸੀ ਤੇ ਉਹਦੀ ਮਾਫੀ ਮੰਗਣ ਸੰਗਤ ਤੋਂ ਇਹ ਹੀ ਸੀ ਬਸ ਆਪਣਾ ਵੀ ਇਹ ਫੀਲ ਕਰ ਮੈਂ ਮੈਂ ਕਿਸੇ ਨੂੰ ਨੀਵਾ ਦਿਖਾ ਕੇ ਰਾਜੀ ਨਹੀਂ ਹੈ ਨਾ ਹੀ ਮੈਨੂੰ ਕਿਸੇ ਤੋਂ ਪੈਸੇ ਦੀ ਲੋੜ ਆ ਨਾ ਮੈਂ ਪੈਸੇ ਦਾ ਵੀ ਇਹ ਮੈਨੂੰ ਪੈਸੇ ਮਿਲਣ ਕਿਤੇ ਮੈਂ ਘੜੇ ਕਿਤੇ ਲੈ ਨਹੀਂ ਸਕਦਾ ਸੀ ਮੈਨੂੰ ਇਹ ਸੀ ਵੀ ਅਸੀਂ ਵੀ ਨਾਨਕਸਰ ਮੱਥਾ ਟੇਕਦੇ ਰਹੇ ਆ ਨਿੱਕੇ ਹੁੰਦੇ ਟਰਾਲੀਆਂ ਤੇ ਪਿੰਡਾਂ ਚ ਜਾਂਦੇ ਰਹੇ ਆ ਓਏ ਉੱਥੇ ਇੱਕ ਕਰਮ ਹੋ ਗਿਆ ਨਾਨਕਸਰ ਠਾਠ ਦੇ ਨਾਂ ਤੇ ਠਾਠਾ ਬਣਾਉਦੇ ਵਿੱਚ ਰੇਪ ਤੱਕ ਹੋ ਗਿਆ ਬੱਚਿਆਂ ਦੇ ਬੱਚਿਆਂ ਦੇ ਤੇ ਮੁਖੀ ਬੋਲਦਾ ਹੀ ਨਹੀਂ ਆਹੀ ਜਨ ਸੀ ਨਾ ਵੀ ਜਿਨ੍ਹਾਂ ਨੇ ਮੁਖੀ ਬਣਾਇਆ ਤੇ ਜਿਹੜੇ ਉੱਥੇ ਆਉਂਦੇ ਜਾਂਦੇ ਰਹੇ ਆ ਬਾਬੇ ਲੱਖਾ ਸਿੰਘ ਹੋਣੀ ਜਾਂ ਦੂਜੇ ਸੰਗਤ ਤੋਂ ਮਾਫੀ ਮੰਗਣ ਵੀ ਇਹ ਇੱਕ ਕਰਮ ਹੋ ਗਿਆ ਤੇ ਅੱਗੇ ਤੋਂ ਨਹੀਂ ਹੋਣਗੇ ਤੇ ਅੱਗੇ ਤੋਂ ਅਸੀਂ ਧਿਆਨ ਰੱਖਾਂਗੇ ਪਰ ਤਿੰਨ ਮਹੀਨੇ ਇਹਨਾਂ ਨੇ ਪਾਣੀ ਨਹੀਂ ਪੈਣ ਦਿੱਤਾ ਪੈਰਾਂ ਤੇ ਇਸ ਵੀਡੀਓ ਦੇ ਵਿੱਚ ਖੁਸ਼ੀ ਦੀ ਗੱਲ ਕੀ ਆ ਕਿਉਂਕਿ ਬਾਬਾ ਲੱਖਾ ਸਿੰਘ ਨੇ ਮੁਖੀ ਨਾਨਸਰ ਸੰਪਰਦਾ ਉਹਨਾਂ ਨੇ ਮੰਨਿਆ ਵੀ ਚਰਨ ਘਾਟ ਨਾਨਸਰ ਠਾਰਸੀ ਜਿਹੜੀ ਉੱਥੇ ਸਾਧ ਵੱਲੋਂ ਬੱਚਿਆਂ ਦੇ ਨਾਲ ਕਾਰਮ ਕੀਤਾ ਗਿਆ ਹੈ ਪਰ ਉਹਨਾਂ ਨੇ ਕਿਹਾ ਵੀ ਸਾਡਾ ਉਹਦੇ ਨਾਲ ਸਬੰਧ ਕੋਈ ਨਹੀਂ ਸੀ ਪਰ ਮੰਨੇ ਵੀ ਉੱਥੇ ਸੋਇਆ ਬਾਬੇ ਲਖੇ ਨੇ ਮੰਨਿਆ ਵੀ ਜੱਸੀ ਇਹਨਾਂ ਦਾ ਸੇਵਾਦਾਰ ਸੀ ਤੇ ਉਹਨੇ ਬੱਚੇ ਦੇ ਨਾਲ ਇੱਕ ਕਾਰਮ ਕੀਤਾ ਹੈ ਮੰਨਿਆ ਬਾਬਾ ਲਖਾ ਅੱਗੇ ਲੜਦੇ ਤੇ ਉਹਨਾਂ ਨੇ ਸੰਗਤ ਤੋਂ ਮਾਫੀ ਮੰਗੀ ਆ ਸੰਗਤ ਤੋਂ ਮਾਫੀ ਮੰਗੀ ਤੇ ਇੱਕ ਵਾਰੀ ਨਹੀਂ ਦੋ ਵਾਰੀ ਮੰਗੀ ਆ ਮਾਫੀ ਚਾਹੁੰਦੇ ਆ ਤੇ ਉਹਨਾਂ ਨੇ ਇਹ ਵੀ ਕਿਹਾ ਜੀ ਅਸੀਂ ਅੱਗੇ ਤੋਂ ਧਿਆਨ ਰੱਖਾਂਗੇ ਇਹ ਇਹੋ ਜਿਹਾ ਗੁਰੂ ਘਰ ਦੇ ਵਿੱਚ ਨਹੀਂ ਹੋਊਗਾ। ਉਹਨੇ ਕਿਹਾ ਅੱਗੇ ਤਾਂ ਤਿਆਰ ਰੱਖਾਂਗੇ ਤੇ ਪਰ ਤੁਸੀਂ ਸਾਰਿਆਂ ਨੇ ਬਹੁਤ ਪ੍ਰੇਮ ਦਿੱਤਾ ਤੇ ਤੁਹਾਡੀ ਸਾਰਿਆਂ ਦੀ ਬਹੁਤ ਸਪੋਰਟ ਰਹੀ ਹੈ ਮੈਨੂੰ ਤੇ ਮਹਾਰਾਜ ਨੇ ਵੀ ਨੀਵੇਂ ਨਹੀਂ ਹੁਣ ਦਿੱਤਾ। ਤੇ ਪਤਾ ਨਹੀਂ ਉਹਨਾਂ ਦੇ ਮਨ ਕੀ ਮੇਰ ਪਈ ਵੀ ਉਹਨਾਂ ਨੇ 5 ਤਰੀਕ ਨੂੰ ਸੰਤ ਸਮਾਜ ਇਕੱਠਾ ਕੀਤਾ ਸੀ ਤੇ ਮੇਰੇ ਤੇ ਕਾਰਵਾਈ ਕਰਾਉਣ ਨੂੰ। ਰੱਬ ਜਾਣੇ ਸੋਚ ਸਹੀ ਸੀ ਤੇ ਮਹਾਰਾਜ ਦਾ ਹੱਥ ਸੀ ਤੇ ਬਬਲੱਖਾ ਸਿੰਘ ਨੇ ਆਪਦੇ ਮੂੰਹੋਂ ਕਿਹਾ ਵੀ ਅੰਮ ਭਾਈ ਅਮਰਤਪਾਲ ਸਿੰਘ ਮਹਿਰੋ ਇਸ ਕੇਸ ਦੇ ਵਿੱਚ ਆਇਆ ਸੀ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਭਾਈ ਅਮਰਤਪਾਲ ਸਿੰਘ ਮਹਿਰੋ ਤੇ ਕੋਈ ਕੇਸ ਨਾ ਕੀਤਾ ਜਾਵੇ ਅਸੀਂ ਸਾਰਾ ਕੁਝ ਵਾਅਦਾ ਕਰ ਲਈ। ਸਾਰਾ ਕੁਝ ਵਾਅਦਾ ਕਰ ਲਈ। ਆਹ ਦੇਖ ਲਓ ਵੀਡੀਓ ਤੁਸੀਂ ਸਾਰੀ ਵੀਡੀਓ ਦੇਖੋ। ਵਹੀ ਕੁੜੀ ਕਾ ਖਾਵਲ ਚਾ ਵਹੀ ਕੁੜੀ ਕੀ ਪਤੇ ਜੋ ਪਿਛਲੇ ਦਿਨਾਂ ਤੋਂ ਨਾਂਨਸਰ ਸੰਪਰਦਾ ਬਾਰੇ ਗੱਲ ਚੱਲ ਰਹੀ ਨੇ ਇਸ ਤਰ੍ਹਾਂ ਦੇ ਚੱਲਦੰ ਘਰਦੰ ਮਸਲਾ ਜੋ ਉਥੋਂ ਦੇ ਸਾਦਨੇ ਲੜਕੀਆਂ ਦੇ ਨਾਲ ਕੋ ਕੰਮ ਕੀਤਾ ਉਹ ਬੇਸ਼ੱਕ ਸੰਪਰਦਾ ਦਾਲੋ ਦਾ ਕੋਈ ਸੰਬੰਧ ਨਹੀਂ ਸੀ ਉਹਨੇ ਨਾਮ ਵਰਤਿਆ ਨਾਂਨਸਰ ਦਾ ਦੂਸਰਾ ਜੱਸੀ ਜੋ ਇੱਥੇ ਕਰਮਚਾਰੀ ਸੀ ਨਾਂਨਸਰ ਦੇ ਵਿੱਚ ਮੁਲਾਜ਼ਮ ਸੀ ਤਨਖਾਹ ਤੇ ਲੱਗਾ ਹੋਇਆ ਸੀ ਜੋ ਉਸਨੇ ਬੱਚੇ ਦੇ ਨਾਲ ਕੋ ਕੰਮ ਕੀਤਾ ਤੇ ਦੱਸ ਰਹੇ ਉਸ ਨੂੰ ਪੁਲਿਸ ਨੂੰ ਫੜਾਇਆ ਸੀ ਤੇ ਬੇਨਤੀ ਕੀਤੀ ਸੀ ਵੀ ਵਾਅਦਾ ਤੇ ਵਾਅਦੇ ਸਖਤ ਤੋਂ ਸਖਤ ਧਰਵਾਏ ਜਾਣ ਇਹ ਮੋਤ ਕਨੌਟੀ ਹਰਕਤ ਸੀਗੀ ਔਰ ਅੱਜ ਵੀ ਜੇ ਗੌਰਮੈਂਟ ਵੱਲੋਂ ਕੋ ਕਾਨੂੰਨੀ ਕਾਰਵਾਈ ਵਿੱਚ ਢਿਲਮਾਠਾ ਤੇ ਮੈਂ ਹੁਣ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਸਭ ਤੋਂ ਸਭ ਉਹਨਾਂ ਦੇ ਧਰ ਲਾਈਆਂ ਤਾਂ ਕਿ ਉਹ ਇਹੋ ਜਿਹੇ ਵਿਅਕਤੀ ਬਾਹਰ ਨਾ ਆ ਸਕਣ। ਦੂਸਰੀ ਬੇਨਤੀ ਆ ਕਿ ਜੋ ਇਹਦਾ ਵਡਾਵਾ ਕਿ ਹੋਇਆ। ਤਾਂ ਸਰ ਦੇ ਸੰਬਰਦਾਨ ਨੂੰ ਕਿੰਨਾ ਤੱਬਾ ਲਾਇਆ ਇਸੀ ਦਾ ਮੈਂ ਸੰਤਾਂ ਕੋਲੋਂ ਮਾਫੀ ਮੰਗਦਾ। ਔਰ ਅੱਗੇ ਵਾਸਤੇ ਵੀ ਸचेत ਰਹਿ ਕੇ ਚੱਲਾਂਗੇ ਭਾਵੇਂ ਕੋਈ ਕਰਮਚਾਰੀ ਸੀ ਅਠੀ ਤੇ ਸੰਪਰਦਾਨ ਪਹੁੰਚਦੀ ਹੈ ਨਾ ਹੁਣ ਇਦਾਂ ਪਤਾ ਨਹੀਂ ਲੱਗਦਾ ਵੀ ਕੌਣ ਇੱਥੇ ਕੀ ਹੋ ਰਿਹਾ ਪਰ ਲੇਕਿਨ ਜਿਹੜੀ ਠੇਸ ਆ ਉਹ ਸੰਪਰਦਾਨ ਪਹੁੰਚਦੀ ਹੈ ਤੇ ਮੈਨੂੰ ਮਸ਼ੂਰਜੋ ਨਾਕੇ ਸੰਗਤਾਂ ਦੇ ਹਰਿਆਣੋਂ ਬਹੁਤ ਠੇਸ ਪਹੁੰਚੀ ਆ ਤੇ ਉਹਦੀ ਆਪਾਂ ਖਿਮਾ ਵੀ ਮੰਗਦੇ ਆ ਪਰ ਭਾਈ ਅਮਰਤਪਾਲ ਸਿੰਘ ਮੇਰੋਂ ਜੋ ਇਸ ਸਤਪ ਦੇ ਵਿੱਚ ਆਏ ਔਰ ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਵੀ 20 ਸਤੰਬਰ ਦਾ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਮੈਦਾਨ ਦੇ ਉੱਤੇ ਕੋਈ ਵੀ ਸਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ ਵਾਈ ਕੋਰ ਦੀ ਕਾਖਸਾ ਵਾਈ ਕੋਰ ਦੀ ਦੇਖ ਲਈ ਵੀਡੀਓ ਸਾਰੇ ਨਹੀਂ ਇਹ ਬਾਬਾ ਲੱਖਾ ਸਿੰਘ ਦੀ ਵੀਡੀਓ ਹੈ ਮੁਖੀ ਨਾਲ ਸਾਰਾ ਸੰਪਰਦਾ ਤੇ ਇਹਨਾਂ ਨੇ ਬਹਿ ਕੇ ਨਹੀਂ ਬਣਾਈ ਖੜ ਕੇ ਬਣਾਈ ਹੈ ਵੀਡੀਓ ਸੰਗਤ ਤੋਂ ਦੋ ਵਾਰੀ ਮਾਫੀ ਮੰਗੀ ਆ ਤੇ ਮੇਰਾ ਵੀ ਦੋ ਵਾਰੀ ਨਾਂ ਲਿਆ ਉਹਨਾਂ ਨੇ ਤੇ ਵੀ ਕਿਹਾ ਵੀ ਪ੍ਰਸ਼ਾਸਨ ਕਾਰਵਾਈ ਨਾ ਕਰੇ ਜਿਨ੍ਹਾਂ ਨੇ 5 ਤਰੀਕ ਨੂੰ ਇਕੱਠ ਕਰਕੇ ਇੰਨਾ ਕੁਝ ਕੀਤਾ ਸੀ ਤੇ ਆ ਦੋ ਤਿੰਨ ਦਿਨਾਂ ਦੇ ਵਿੱਚ ਉਹਨਾਂ ਨੇ ਜਵਾਬ ਦੇਤਾ ਵੀ ਕਾਰਵਾਈ ਨਹੀਂ ਹੋਣੀ ਚਾਹੀਦੀ ਹੁਣ ਅਸਲ ਸਚਾਈ ਤੇ ਆਉਣੀ ਆਂ ਦੀ ਗੱਲਬਾਤ ਐ ਉਹ ਆ ਵੀ ਇਹ ਵੀਡੀਓ ਨਾਲ ਸਾਡਾ ਕੋਈ ਸਮਝੌਤਾ ਨਹੀਂ ਅਸੂਲਾ ਨੂੰ ਅਸੀਂ ਛਿੱਕੇ ਨਹੀਂ ਟੰਗ ਸਕਦੇ ਬਾਬਾ ਜੀ ਸਾਡੇ ਰਾਹ ਹੀ ਇਦਾਂ ਦੇ ਸਾਡੀ ਸੋਚ ਹੀ ਇਦਾਂ ਦੀ ਹੈ ਅਸੀਂ ਵੇਖਣ ਵਾਲੇ ਝੁਕਣ ਵਾਲੇ ਨਹੀਂ ਹੈ ਚਲੋ ਤੁਹਾਡੇ ਮਨ ਮੇਰ ਪਈ ਹੈ ਤੁਸੀਂ ਉਹ ਸੋਚ ਚੀਜ਼ਾਂ ਨੂੰ ਤੁਸੀਂ ਐਕਸੈਪਟ ਕੀਤਾ ਵੀ ਪਲਾਤਕਾਰ ਹੋਏ ਦੇ ਆ ਤੇ ਤੁਹਾਡੇ ਰਹਿਣ ਨਮਾਈ ਹੇਟ ਹੋਏ ਆ ਤੇ ਤੁਹਾਡੇ ਪ੍ਰਬੰਧ ਕਰ ਲੋ ਵੀ ਹੋਇਆ ਗਿਆ ਤੇ ਤੁਸੀਂ ਉਹਦੀ ਸੰਗਤ ਤੋਂ ਮਾਫੀ ਮੰਗੀ ਹੈ ਮੈਂ ਇਹੀ ਚਾਹੁੰਦਾ ਸੀ ਜਿਨ੍ਹਾਂ ਦੀ ਗੁਰੂ ਰਾਂ ਸਾਹਿਬ ਪ੍ਰਤੀ ਸ਼ਰਧਾ ਜਿਨ੍ਹਾਂ ਦੀ ਬਾਬਾ ਨਾਨਕ ਸਿੰਘ ਸਥਾਨ ਪ੍ਰਤੀ ਸ਼ਰਧਾ ਨਾ ਉਹ ਇੱਕ ਮੁਖੀ ਕਰਕੇ ਵੀ ਹੁੰਦੀ ਹੈ ਤੇ ਸੰਗਤ ਦਾ ਦਿਲ ਟੁੱਟਿਆ ਸੀ ਤੇ ਮੁਖੀ ਨੂੰ ਹੀ ਮਾਫੀ ਮੰਗਣੀ ਪੈਣੀ ਸੀ ਜੋ ਤੁਸੀਂ ਮੰਗ ਲਈ ਜੀ ਪਾਪਾ ਜੀ ਮੈਂ ਤੁਹਾਡਾ ਦਸ਼ਮਨ ਨਹੀਂ ਹੈ ਪਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਗੱਲ ਕਿਸੇ ਸੇਵਾਦਾਰ ਪ੍ਰਤੀ ਜਾਂ ਕਿਸੇ ਮੁਖੀ ਪ੍ਰਤੀ ਵੀ ਬਾਹਰ ਆ ਗਈ ਮੈਨੋਂ ਵਾਲਾ ਚੜਾਈ ਕਰਕੇ ਆਉਗਾ ਮੈਂ ਪਿੱਛੇ ਹਟਨ ਵਾਲਾ ਨਹੀਂ ਹੈ ਤੇ ਸੰਗਤ ਨੂੰ ਹੁਣ ਦੱਸ ਦਗੇ ਵੀਡੀਓ ਆਪਾਂ ਇਹ ਬੰਦ ਕਰਨ ਲੱਗੇ ਆ ਹੋਰ ਬਣਾਉਣੀ ਇੱਕ ਸੰਗਤ ਜੀ ਬਾਬਾ ਲੱਖਾ ਸੰਗਤ ਤੇ ਜਿਹੜੀ ਬੀਬੀ ਨੇ ਲਜਾਮ ਲਾਏ ਸੀ ਨਾ ਉਹ ਕੇਸ ਕੀ ਸਜਾਈ ਹੋਈ ਸੀ ਬਾਬਾ ਲੱਖਾ ਸੰਗਤ ਮੱਛੀਆਂ ਖਾਂਦੇ ਜਾਂ ਮੈਨੂੰ ਵੀ ਹੱਥ ਲਾਇਦਾ ਬਹੁਤ ਗੱਲਾਂ ਉਹਨਾਂ ਨੇ ਕੀਤੀਆਂ ਮੇਰਾ ਉਹਦੇ 'ਚ ਨਾਮ ਲਿਆ ਗਿਆ ਸੀ ਤੇ ਅਸੀਂ ਤਬਦੀਸ਼ ਕੀਤੀ ਆ ਉਹਦੇ 'ਚ ਠੀਕ ਆ ਸੰਗਤ ਨੂੰ ਸਾਰਾ ਸੱਚ ਸਾਹਮਣੇ ਆਉਣਾ ਚਾਹੀਦਾ ਤੇ ਉਸ ਬੀਬੀ ਨੂੰ ਵੀ ਮੈਂ ਇਹ ਗੱਲ ਬਾਤ ਕਹਿਣਾ ਵੀ ਬੀਬੀ ਜੀ ਦੀ ਕੋਈ ਠੋਸ ਸਬੂਤ ਨਹੀਂ ਮਿਲਿਆ ਜੇ ਤੁਹਾਡੇ ਕੋਲ ਕੋਈ ਪ੍ਰੂਫ ਆ ਸਾਨੂੰ ਦਿਓ ਲਿਆ ਕੇ ਸਾਡਾ ਇਹਨਾਂ ਨਾਲ ਕੋਈ ਨਵੇੜਾ ਨਹੀਂ ਹੋਇਆਗਾ ਜੇ ਕੋਈ ਪ੍ਰੂਫ ਲਿਆ ਕੇ ਦੇਵੋਗੇ ਜਾਂ ਕੋਈ ਗੱਲ ਬਾਤ ਹੋਗੀ ਆਪਾਂ ਚੜ੍ਹਾਈ ਕਰਾਂਗੇ ਛੜਦੇ ਨਹੀਂ ਹੈਗੇ ਕਿਸੇ ਨੂੰ ਜੇ ਹੋਰ ਵੀ ਕੋਈ ਸੇਵਾਦਾਰ ਦੀ ਗੱਲ ਬਾਤ ਆਊਗੀ ਤੇ ਆਪਾਂ ਚੜ੍ਹਾਈ ਕਰਨੀ ਆ ਛੜਣਾ ਨਹੀਂ ਹੈ ਕਿਸੇ ਨੂੰ ਕਿਸੇ ਗੱਲ ਬਾਤ ਨੂੰ ਲੈ ਕੇ ਉਹ ਚਲੋ ਇਹਨਾਂ ਦੀ ਇਹਨਾਂ ਦੇ ਮਨ ਮਿਹਰ ਪਈਏ ਇਹਨਾਂ ਨੇ ਮਾਗੀ ਦੁਬਾਰੀ ਸੰਗਤ ਤੋਂ ਮੰਗ ਲਈ ਤੇ ਵਧੀਆ ਕੀਤਾ ਤੇ ਮੈਂ ਹੁਣ ਸੰਗਤ ਜੀ ਦੇਖੋ ਤੁਸੀਂ ਆਪ ਸੋਚੋ ਹਨਾ ਵੀ ਜੇ ਬਾਬਾ ਲੱਖਾ ਸਿੰਘ ਹੋਣਾ ਨਹੀਂ ਪਾਇਲ ਕੀਤੀ ਆ ਤੇ ਮੈਂ ਉਹ ਤਪਤੀਸ਼ ਕੀਤੀ ਸੀ ਉਹ ਦੱਸ ਦਵਾਂ ਵੀ ਉਹਦੇ ਵਿੱਚ ਸਾਨੂੰ ਕੋਈ ਥੋਸ ਪ੍ਰੂਫ ਨਹੀਂ ਮਿਲਿਆ ਅਸੀਂ ਇੱਕ ਸਪੈਸ਼ਲ ਵੀਡੀਓ ਜੇ ਬਾਬਾ ਲੱਖਾ ਸਿੰਘ ਹੋਣੀ ਪਾ ਸਕਦੇ ਮੈਂ ਵੀ ਸਪੈਸ਼ਲ ਵੀਡੀਓ ਬਾਬਾ ਜੀ ਪਾ ਦੂੰਗਾ ਮੈਂ ਵੀ ਅਸੀਂ ਪਾਉਣੀ ਆ ਉਹ ਵੀਡੀਓ ਅਸੀਂ ਲਕੋੜ ਹੀ ਰੱਖਦੇ ਤੁਸੀਂ ਚਾਹੇ ਵੀਡੀਓ ਪਾਉਂਦੇ ਚਾ ਨਾ ਪਾਉਂਦੇ ਭੇਜ ਦੇ ਨਾ ਭੇਜ ਦੇ ਪਰ ਅਸੀਂ ਤਾਂ ਸੱਚ ਸਾਹਮਣੇ ਦੱਸਣਾ ਸੀ ਨਾ ਸੰਗਤ ਨੂੰ ਵੀ ਜਿਹੜੀ ਬੀਬੀ ਨੇ ਸਾਨੂੰ ਕੇਸ ਦਿੱਤਾ ਸੀ ਭਾਈ ਉਹ ਸਿਰਫ ਬੀਬੀ ਨੇ ਜਿਹੜੇ ਜਵਾਨੀ ਬਿਆਨ ਦਿੱਤੇ ਉਹੀ ਸੀ ਭਾਈ 30 35 ਸਾਲ ਹੋ ਗਏ ਸੀਗੇ ਹੁਣ ਰੱਬ ਜਾਣੇ ਉਹ ਗੱਲ ਸੱਚੀ ਸੀ ਕਿ ਝੂਠੀ ਸੀ ਮਹਾਰਾਜ ਤੋਂ ਬਿਨਾ ਉਸ ਚੀਜ਼ ਦਾ ਕੋਈ ਨਤਾਰਾ ਨਹੀਂ ਕਰ ਸਕਦਾ ਜੇ ਬੀਬੀ ਸੱਚੀ ਹੋਈ ਭਾਈ ਸੋਨੂੰ ਗੁਨਾਹਾਂ ਦੀ ਤੁਹਾਡੇ ਦੀ ਸਜ਼ਾ ਮਹਾਰਾਜ ਜ਼ਰੂਰ ਦੇਣਗੇ ਤੇ ਪਰ ਹੁਣ دنیਵੀ ਤੌਰ ਤੇ ਮੇਰੇ ਜਿੰਨੇ ਸੁਰਸੀ ਮੈਂ ਵਰਤੇ ਆ ਮਾਤਾ ਜੀ ਨੂੰ ਵੀ ਕਹਿਣਾ ਚਾਹੁੰਦਾ ਮਾਤਾ ਜੀ ਜੇ ਤੁਸੀਂ ਸੱਚੇ ਆ ਇਪਾਲ ਸਜਾਜ ਕਰਵਾਉ ਉਹ ਚਾਹੇ ਸੀਬੀਆਈ ਜਾਂਚ ਕਰਵਾਉ ਜਿੱਥੇ ਸਾਡੀ ਲੋੜ ਅਸੀਂ ਸੋਡੇ ਨਾਲ ਤੇ ਖੜਾਂਗੇ ਪਰ ਇਸ ਕਰਕੇ ਅਸੀਂ ਇੱਕ ਸਪੈਸ਼ਲ ਵੀਡੀਓ ਪਾਵਾਂਗੇ ਇਸ ਤੇ ਵੀ ਉਹ ਜਿਹੜੀ ਬੀਬੀ ਦੇ ਬਿਆਨਾਂ ਤੇ ਅਸੀਂ ਤਬਦੀਸ਼ ਕੀਤੀ ਸੀ ਸਾਨੂੰ ਪਛਾਣੂ ਮਿਲਿਆ ਤੇ ਸਾਰੀ ਸਿੱਖ ਸੰਗਤ ਦਾ ਧੰਨਵਾਦ ਤੇ ਰਾਜੀ ਨਾਲ ਕੋਈ ਨਹੀਂ ਤੇ ਜੇ ਕਿਸੇ ਬੱਚੇ ਨਾਲ ਕੋਈ ਕੰਮ ਹੋਇਆ ਜਾਂ ਕੋਈ ਗੱਲਬਾਤ ਹੋਈ ਆ ਉਹ ਪਹੁੰਚ ਜੁਰ ਕਰਿਓ ਘੋੜੇ ਤਿਆਰ ਹੀ ਆ ਆਪਣੇ ਆਪੋਤੇ ਹੀ ਬੈਠੇ ਘੋੜਿਆਂ ਤੇ